ਤਾਂ ਮਹਾਰਾਜ ਕਹਿੰਦੇ, ਮੇਰੂਦੰਡ ਸੂਧਾ ਕਰ ਰਾਖੇ, ਆਪਣੀ ਰੀੜ੍ਹ ਦੀ ਹੱਡੀ ਹਮੇਸ਼ਾ ਸਿੱਧੀ ਰੱਖੋ। ਇਹ ਪਹਿਲਾ ਕਾਨੂੰਨ ਹੈ ਅਧਿਆਤਮਕਤਾ ਦਾ। ਜਦੋਂ ਸਾਡੀ ਸਪਾਈਨ ਸਿੱਧੀ ਹੁੰਦੀ ਆ, ਜਦੋਂ ਵੀ ਅਸੀਂ ਨੈਗੇਟਿਵ ਸੋਚਦੇ ਹਾਂ, ਜਦੋਂ ਆਪਾਂ ਆਪਣੇ ਆਪ ਨੂੰ ਪਾਸਟ 'ਚ ਗਵਾ ਲੈਂਦੇ ਹਾਂ, ਜਾਣੇ ਅਣਜਾਣੇ 'ਚ, ਤੁਹਾਡੇ ਇਨਵੋਲਵਮੈਂਟ ਤੋਂ ਬਿਨਾਂ ਤੁਹਾਡਾ ਸਪਾਈਨ ਹਮੇਸ਼ਾ ਇਸ ਤਰ੍ਹਾਂ ਹੋਏਗਾ, ਪਿੱਛੇ ਨੂੰ ਹੋਏਗਾ। ਤੁਸੀਂ ਜੋ ਗੁਜ਼ਰ ਚੁੱਕਾ ਹੈ ਉਹਦੇ ਬਾਰੇ ਫਿਰ ਹੀ ਸੋਚ ਸਕਦੇ ਜੇ ਤੁਹਾਡਾ ਸਪਾਈਨ ਥੋੜਾ ਜਿਹਾ ਪਿੱਛੇ ਨੂੰ ਆ।
ਕੁੱਬੇ ਹੋ ਕੇ ਬੈਠਦੇ ਜਿੱਦਾਂ ਆਪਾਂ ਕਹਿ ਦਿੰਦੇ ਹਾਂ, ਹਾਂਜੀ।
ਜਿਹੜਾ ਵਿਅਕਤੀ ਕੁੱਬੇ ਹੋ ਕੇ ਬੈਠਦਾ, ਸਪਾਈਨ ਨੂੰ ਪਿੱਛੇ ਕਰ ਬੈਕ, ਉਹ ਹਮੇਸ਼ਾ ਸਟਕ ਇਨ ਦਾ ਪਾਸਟ। ਜਦੋਂ ਵੀ ਤੁਸੀਂ ਫਿਊਚਰ ਬਾਰੇ ਸੋਚੋਗੇ, ਸਪਾਈਨ ਸਲਾਈਟਲੀ ਤੁਹਾਡੀ ਇਨਵੋਲਵਮੈਂਟ ਤੋਂ ਬਿਨਾ ਥੋੜੀ ਜਿਹੀ ਅੱਗੇ ਹੋਏਗੀ, ਫਿਰ ਤੁਸੀਂ ਫਿਊਚਰ ਬਾਰੇ ਸੋਚ ਸਕਦੇ ਜੇ। ਇਹ ਸਪਾਈਨ ਤੁਹਾਡੀ ਗੀਅਰ ਆ। ਔਰ ਫਿਰ ਜਦੋਂ ਵੀ ਤੁਸੀਂ ਕੰਫਿਊਜ਼ਡ ਹੋਵੋਗੇ ਜਾਣੇ ਅਣਜਾਣੇ ਚ, ਤੁਹਾਡੀ ਸਪਾਈਨ ਹਮੇਸ਼ਾ ਥੋੜੀ ਜਿਹੀ ਰਾਈਟ ਸਾਈਡ ਨੂੰ ਹੋਏਗੀ, ਫਿਰ ਹੀ ਤੁਸੀਂ ਕੰਫਿਊਜ਼ ਹੋ ਸਕਦੇ ਜੇ, ਫਿਰ ਹੀ ਤੁਸੀਂ ਗਵਾਚ ਸਕਦੇ ਜੇ। ਜੇ ਥੋੜੀ ਜਿਹੀ ਕਲੈਰਿਟੀ ਆਏਗੀ ਤੁਹਾਡੀ ਜ਼ਿੰਦਗੀ 'ਚ, ਤਾਂ ਤੁਹਾਡੀ ਸਪਾਈਨ ਜਾਣੇ ਅਣਜਾਣੇ 'ਚ ਥੋੜੀ ਜਿਹੀ ਲੈਫਟ ਸਾਈਡ ਨੂੰ ਹੋਏਗੀ, ਫਿਰ ਹੀ ਕਲੈਰਿਟੀ ਆ ਸਕਦੀ ਆ। ਤਾਂ ਤੁਹਾਡੀ ਜਿਹੜੀ ਸਪਾਈਨ ਆ, ਇਹ ਗੀਅਰ ਆ, ਇਹ ਹਿੱਲੇਗੀ ਤੇ ਤੁਸੀਂ ਪਾਸਟ ਤੇ ਫਿਊਚਰ ਕੰਫਿਊਜ਼ਡ ਐਂਡ ਲਿਬਰੇਟਡ ਹੋਵੋਗੇ। ਇਹ ਜਿਹੜੀ ਸਪਾਈਨ ਆ, ਇਹ ਤੁਹਾਡਾ ਮੂਲ ਹੈ ਔਰ ਜਿੰਨੀ ਤੁਸੀਂ ਸਪਾਈਨ ਨੂੰ ਸਿੱਧੀ ਰੱਖੋਗੇ, ਓਨੀ ਤੁਹਾਡੀ ਅਵੇਅਰਨੈਸ ਤੇ ਅਲਰਟਨੈਸ ਹੋਏਗੀ। You cannot be confused if your spine is straight.